ਚੱਕਿਓ ਮਾੜੀ ਜੀ ਸ਼ਰਟ, ਚੱਕਿਓ ਇੱਕ ਮਿੰਟ ਆਪਣੀ।
ਹਲੋ।
ਤੁਸੀਂ ਉੱਥੇ ਵੀ ਗਏ ਸੀ ਰੈਲੀ ਤੇ?
ਰੈਲੀ ਤੇ ਵੀ ਗਏ ਸੀਗੇ।
ਰੈਲੀ ਤੇ ਨਹੀਂ ਗਏ ਯਾਰ, ਅਸੀਂ ਤਾਂ ਇੱਥੋਂ ਆਏ ਆ।
ਕਾਂਗਰਸ ਦੀ ਰੈਲੀ ਤੇ? ਤੁਹਾਡੀ ਵੀਡੀਓ ਆਈ ਹੋਈ ਆ ਵਿੱਚ ਹੀ ਰੈਲੀ ਤੇ ਬੈਠਿਆਂ ਦੀ।
ਕਿੱਥੇ?
ਇਹ ਜਿਹੜਾ ਹੱਥ ਉੱਤੇ ਪਾਇਆ ਹੋਇਆ, ਇਹ ਇਹਨਾਂ ਦੀ ਪਾਰਟੀ ਸੀ? ਆ ਜਿਹੜਾ ਤੁਹਾਡੇ ਉੱਤੇ ਕਾਗਜ਼ ਜਿਹਾ ਪਾਇਆ ਹੋਇਆ ਇੱਧਰਲੀ ਜੇਬ 'ਚ, ਖੋਲਿਓ ਇਹਨੂੰ, ਖੋਲਿਓ। ਤੇ ਬੋਤਲ ਇਹਨਾਂ ਨੇ ਦਿੱਤੀ ਆ ਫਿਰ?
ਹਾਂ ਜੀ।
ਇਹ ਤਸਵੀਰਾਂ ਜ਼ਿਲ੍ਹਾ ਲੁਧਿਆਣੇ ਦੇ ਇਤਿਹਾਸਕ ਸ਼ਹਿਰ ਮਾਛੀਵਾੜਾ ਸਾਹਿਬ ਦੀਆਂ ਨੇ, ਜਿੱਥੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਡਾਕਟਰ ਅਮਰ ਸਿੰਘ ਹੋਰਾਂ ਦੀ ਚੋਣ ਮੀਟਿੰਗ ਰੱਖੀ ਗਈ ਹੈ। ਡਾਕਟਰ ਅਮਰ ਸਿੰਘ ਹੋਰੀ ਸਟੇਜ ਤੇ ਚੜ੍ਹ ਕੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਨਜ਼ਰ ਆ ਰਹੇ ਨੇ, ਪਰ ਲੋਕ ਕੁਰਸੀਆਂ ਖਾਲੀ ਕਰਕੇ ਪਤਲੀ ਗਲੀ ਰਾਹੀਂ ਪਿੱਛੇ ਨਿਕਲਦੇ ਦਿਖਾਈ ਦੇ ਰਹੇ ਨੇ। ਉਸ ਦਾ ਕਾਰਨ ਇਹ ਹੈ ਕਿ ਰੈਲੀ ਦੇ ਵਿੱਚੋਂ ਸ਼ਰਾਬ ਦੀਆਂ ਬੋਤਲਾਂ ਨਿਕਲ ਰਹੀਆਂ ਨੇ, ਜਿਸ ਦੀ ਨੌਜਵਾਨਾਂ ਦੇ ਵੱਲੋਂ ਵੀਡੀਓ ਵੀ ਬਣਾਈ ਗਈ ਹੈ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਸ਼ਰੇਆਮ ਵੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਸ਼ਰੇਆਮ ਸ਼ਰਾਬ ਦੀ ਬੋਤਲ ਚੁੱਕੀ ਜਾ ਰਿਹਾ ਇਹ ਬੰਦਾ ਨਜ਼ਰ ਆ ਰਿਹਾ, ਜਿਸ ਦੀ ਪਿੱਛੋਂ ਨੌਜਵਾਨਾਂ ਨੇ ਵੀਡੀਓ ਬਣਾ ਲਈ। ਇੰਨਾ ਹੀ ਨਹੀਂ ਜਨਾਬ, ਅੱਗੇ ਦੇਖੋ ਉਸ ਦੇ ਨੇਫੇ ਦੇ ਵਿੱਚ ਵੀ ਬੋਤਲ ਫਸਾ ਰੱਖੀ ਹੈ।
ਕਿੱਥੋਂ ਲੈ ਕੇ ਆਏ ਹੋ ਬਾਈ ਜੀ ਇਹ?
ਹਾਂਜੀ, ਅਸੀਂ ਇੱਥੋਂ ਲੈ ਕੇ ਆਏ ਹਾਂ।
ਕਿੱਥੋਂ ਲੈ ਕੇ ਆਏ ਹੋ ਦਾਰੂ ਦੀ ਬੋਤਲ? ਕਿਹਨਾਂ ਦੀ?
ਕਿਹਨਾਂ ਦੇ ਲਈ ਆ?
ਕੀ ਨਾਮ ਆ ਉਹਨਾਂ ਦਾ?
ਐਮਸੀ ਤੋਂ, ਐਮਸੀ ਤੋਂ,
ਹਾਂਜੀ, ਐਮਸੀ ਕੀ ਨਾਮ ਆ?
ਕਿਹੜੇ ਐਮਸੀ ਤੋਂ?
ਪੰਮੇ ਤੋਂ।
ਕੀ ਵੋਟਾਂ 'ਚ ਲੈ ਕੇ ਆਏ? ਵੋਟਾਂ 'ਚ ਗਏ ਸੀ ਕਿਤੇ?
ਨਾ ਨਾ, ਅਸੀਂ ਤਾਂ ਇੱਥੋਂ ਆਏ ਹਾਂ ਕੰਮ ਤੋਂ, ਪੈਲਸ 'ਚ ਗਏ ਸੀ ਜੀ।
ਕਿੱਥੋਂ ਰਹਿੰਦੇ, ਕਿੱਥੇ ਤੁਸੀਂ?
ਤੁਸੀਂ ਉੱਥੇ ਵੀ ਗਏ ਸੀ ਰੈਲੀ ਤੇ?
ਰੈਲੀ ਤੇ ਵੀ ਗਏ ਸੀਗੇ।
ਰੈਲੀ ਤੇ ਨਹੀਂ ਗਏ ਯਾਰ, ਅਸੀਂ ਤਾਂ ਇੱਥੋਂ ਆਏ ਹਾਂ।
ਕਾਂਗਰਸ ਦੀ ਰੈਲੀ ਤੇ? ਤੁਹਾਡੀ ਵੀਡੀਓ ਆਈ ਹੋਈ ਆ ਵਿੱਚ ਹੀ ਰੈਲੀ ਤੇ ਬੈਠਿਆਂ ਦੀ।
ਕਿੱਥੇ?
ਹੋਰ ਹੀ ਤੁਹਾਡੇ ਮਹੱਲੇ 'ਚ।
ਦੇਖ ਲਓ, ਉਹਨੂੰ ਪੁੱਛ ਲਓ ਨਾ, ਐਮਸੀ ਨੂੰ ਪੁੱਛੋ।
ਆ ਚੱਕਿਓ ਮਾੜੀ ਜੀ ਸ਼ਰਟ, ਚੱਕਿਓ ਇੱਕ ਮਿੰਟ ਆਪਣੀ।
ਹਲੋ।
ਕੱਢਿਓ ਬਾਹਰ, ਕੱਢਿਓ ਬੋਤਲ।
ਹਲੋ,
ਕਿਹੜੀ ਆ ਦਿਖਾਇਓ, ਇਧਰੋਂ ਮਾਰਕਾ ਦਿਖਾਇਓ।
ਲੈ ਲਓ।
ਕਿਹਨੇ ਦਿੱਤੀ ਆ?
ਐਮਸੀ ਨੇ ਦਿੱਤੀ, ਪਰਮਜੀਤ ਪੰਮਾ।
ਕੀ ਨਾਮ ਆ ਉਹਨਾਂ ਦਾ? ਕਿਹੜੀ ਪਾਰਟੀ ਦਾ?
ਇਹ ਕਿਹਦੇ ਹੁਣ ਆਏ ਸੀ ਜੀ?
ਕਿਹੜੀ ਪਾਰਟੀ ਦੇ?
ਕੌਣ ਆਇਆ ਸੀ ਉਰੇ ਹੁਣੇ?
ਹੈਂ, ਇੱਥੋਂ ਆਏ ਆ ਗੁਰਦੁਆਰੇ ਕੋਲੋਂ ਯਾਰ।
ਕਿਹੜੀ ਪਾਰਟੀ ਦੇ ਨੇ?
ਹਾਂਜੀ, ਉੱਥੇ ਕੌਣ ਆਇਆ ਸੀ ਹੁਣੇ?
ਇਹ ਨਹੀਂ ਪਤਾ ਜੀ, ਅਸੀਂ ਤਾਂ
ਨਹੀਂ, ਕਿਹੜੀ ਪਾਰਟੀ ਦੇ ਬੰਦੇ ਆ
ਕੋਈ ਲੀਡਰ ਆਇਆ ਸੀ ਜਾਂ ਕਿਹੜਾ ਆਇਆ ਸੀ?
ਲੀਡਰ ਹੀ ਆਏ ਹੋਣੇ ਆ, ਮੈਨੂੰ ਤਾਂ ਪਤਾ ਨਹੀਂ ਜੀ ਕੋਈ।
ਲੀਡਰ ਆਇਆ। ਜਿਹੜਾ ਐਮਸੀ ਆ ਤੁਹਾਡਾ, ਉਹ ਕਿਹੜੀ ਪਾਰਟੀ ਦਾ?
ਇੱਧਰ ਆਓ ਖੜਾ
ਨਹੀਂ, ਕਿਹੜੀ ਪਾਰਟੀ ਦਾ?
ਪੰਮਾ ਜੀ।
ਪਾਰਟੀ ਕਿਹੜੀ ਆ? ਜਿਵੇਂ
ਪਾਰਟੀ ਦਾ ਨਹੀਂ ਜੀ ਮੈਨੂੰ ਪਤਾ।
ਇਹ? ਕਾਂਗਰਸ, ਅਕਾਲੀ ਦਲ, ਆਮ ਆਦਮੀ ਪਾਰਟੀ, ਬੀਜੇਪੀ, ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ?
ਆ ਜਿਹੜਾ ਹੱਥ ਉੱਤੇ ਪਾਇਆ ਹੋਇਆ, ਇਹ ਇਹਨਾਂ ਦੀ ਪਾਰਟੀ ਸੀ? ਆ ਜਿਹੜਾ ਤੁਹਾਡੇ ਉੱਤੇ ਕਾਗਜ਼ ਜਿਹਾ ਪਾਇਆ ਹੋਇਆ ਇੱਧਰਲੀ ਜੇਬ 'ਚ,
ਹਾਂ,
ਖੋਲੋ ਇਹਨਾਂ ਕਾਗਜ਼।
ਖੋਲਿਓ ਇਹਨੂੰ, ਖੋਲਿਓ।
ਹਲੋ, ਮੈਂ ਕਿਹੜਾ ਲਕੋ ਰੱਖਦਾ ਜੀ।
ਨਾ ਨਾ, ਠੀਕ ਆ, ਵਧੀਆ।
ਅੱਜ ਤਾਂ ਦਿਹਾੜੀ ਲਾ ਕੇ ਆਏ ਆ, ਉਹ ਕਹਿੰਦੇ ਵੀ ਇੱਥੇ ਆ ਜਾਓ।
ਆ ਖੋਲੋ, ਪੂਰੀ ਚੰਗੀ ਤਰ੍ਹਾਂ ਖੋਲਿਓ ਇਹਨੂੰ, ਪੂਰਾ ਸਿੱਧਾ ਕਰਿਓ। ਇਹ ਆਇਆ ਸੀ ਬੰਦਾ ਅੱਜ ਇੱਥੇ?
ਹਾਂ ਜੀ, ਹਾਂ ਜੀ, ਲੈ।
ਖੋਲਿਓ, ਖੋਲਿਓ। ਤੇ ਬੋਤਲ ਇਹਨਾਂ ਨੇ ਦਿੱਤੀ ਆ ਫਿਰ?
ਹਾਂ ਜੀ।
ਇਸ ਵੀਡੀਓ ਦੇ ਵਾਇਰਲ ਹੋਣ ਤੇ ਮੰਨੋ ਜਿਵੇਂ ਸਿਆਸਤ ਵਿੱਚ ਭੁਚਾਲ ਆ ਗਿਆ ਹੋਵੇ। ਇੱਕ ਤੋਂ ਬਾਅਦ ਇੱਕ ਮੌਜੂਦਾ ਸਰਕਾਰ ਤੋਂ ਲੈ ਕੇ ਵਿਰੋਧੀ ਪਾਰਟੀਆਂ ਦੇ ਲੀਡਰਾਂ ਨੇ ਕਾਂਗਰਸ ਨੂੰ ਭੰਡਿਆ। ਖੰਨਾ ਪਹੁੰਚੇ ਆਪ ਦੇ ਕੈਬਨਿਟ ਮੰਤਰੀ ਚੇਤਨ ਸਿੰਘ ਜੌੜੇ ਮਾਜਰਾ ਨੇ ਕਿਹਾ ਕਿ ਕਾਂਗਰਸ ਆਪਣੀ ਹਾਰ ਦੇਖ ਰਹੀ ਹੈ ਤੇ ਉਹ ਨਸ਼ਾ ਵੇਚ ਕੇ ਵੋਟ ਹਾਸਲ ਕਰਨਾ ਚਾਹੁੰਦੀ ਹੈ।
ਇੱਕ ਮਾਛੀਵਾੜਾ ਸਾਹਿਬ ਸ਼ਹਿਰ ਹੈ ਜੀ, ਉੱਥੋਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਕਾਂਗਰਸੀ ਜਿਹੜੇ ਨੇ ਉਹ ਸ਼ਰਾਬ ਵੰਡ ਰਹੇ ਨੇ ਤੇ ਉਹਨਾਂ ਕੋਲ ਪੋਸਟਰ ਵੀ ਨੇ ਜਿਨ੍ਹਾਂ ਨੂੰ ਸ਼ਰਾਬ ਦਿੱਤੀ ਜਾ ਰਹੀ ਹੈ ਕਾਂਗਰਸ ਕੈਂਡੀਡੇਟ ਦੇ।
ਦੇਖੋ, ਡਾਕਟਰ ਅਮਰ ਸਿੰਘ ਕਹਿਣ ਨੂੰ ਡਾਕਟਰ ਨੇ, ਪਰ ਅਸਲ ਦੇ ਵਿੱਚ ਉਹ ਇੱਕ ਕਿਸਮ ਦੇ ਉਹੋ ਜਿਹੇ ਇਨਸਾਨ ਨੇ ਜਿਹੜੇ ਨਸ਼ਾ ਵੇਚ ਕੇ ਜਿਹੜੇ ਵੋਟ ਲੈਣੀ ਚਾਹੁੰਦੇ ਨੇ। ਮੈਂ ਤਾਂ ਸ਼ਰੇਆਮ ਕਹਿਣਾ, ਨਾ ਅਸੀਂ ਪਹਿਲਾਂ ਦਾਰੂ ਵੰਡੀ ਆ, ਨਾ ਹੁਣ ਵੰਡੀਏ। ਅਸੀਂ ਚੰਗੇ ਕੰਮ ਕਰ ਸਕਦੇ ਹਾਂ। ਜੇ ਅਸੀਂ ਖਰਚਾ ਕਰਾਂਗੇ ਫਿਰ ਸਾਤੋਂ ਕੀ ਲੋਕ ਭਾਲਦੇ ਨੇ? ਸੋ ਇਸ ਕਰਕੇ ਉਹਨਾਂ ਨੇ ਕੁਝ ਕਰਨਾ ਨਹੀਂ, ਇਸੇ ਕਰਕੇ ਜਦੋਂ ਵੋਟਾਂ ਆਉਂਦੀਆਂ ਨੇ ਉਸੇ ਟਾਈਮ ਬਾਹਰ ਨਿਕਲਦੇ ਨੇ, ਬਾਅਦ ਦਾਰੂ ਵੰਡ ਕੇ ਜਾਂ ਪੁੱਠੇ ਸਿੱਧੇ ਕੰਮ ਕਰਕੇ ਵੋਟਾਂ ਲੈਣੀ ਚਾਹੁੰਦੇ ਨੇ। ਅਸੀਂ ਬਿਲਕੁਲ ਨਹੀਂ ਇਹ ਕੰਮ ਕਰਨਾ, ਨਾ ਅਸੀਂ ਦਾਰੂ ਵੰਡਣੀ, ਨਾ ਕੋਈ ਹੋਰ ਨਸ਼ਾ ਵੰਡਣਾ। ਅਸੀਂ ਤਾਂ ਹੱਥ ਜੋੜ ਕੇ ਸਭ ਨੂੰ ਕਹਿੰਦੇ ਹਾਂ ਵੀ ਜਿੰਨੇ ਕੰਮ ਹੁਣ ਕੀਤੇ ਨੇ ਚੰਗੇ, ਆਉਣ ਵਾਲੇ ਸਮੇਂ 'ਚ ਹੋਰ ਚੰਗੇ ਕੰਮ ਕਰਾਂਗੇ ਤਾਂ ਕਿ ਹਰ ਇੱਕ ਨੂੰ ਜਿਹੜਾ ਲਾਭ ਹੈ ਉਹਦਾ ਮਿਲ ਸਕੇ।
ਆ ਜਿਹੜੀ ਇੱਕ ਵੀਡੀਓ ਤੁਰੀ ਫਿਰਦੀ ਹੈ ਸ਼ਰਾਬ ਵੰਡਣ ਦੀ, ਇਹਦੇ ਤੇ ਵੀ ਅਸੀਂ ਸਖਤ ਸੰਗਿਆਨ ਲੈ ਕੇ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਭੇਜਾਂਗੇ। ਇਹ ਜਿਹੜੇ ਸ਼ਰਾਬਾਂ ਵੰਡ ਕੇ ਵੋਟਾਂ ਲੈਣੀਆਂ, ਪੈਸੇ ਦੇ ਕੇ ਵੋਟਾਂ ਲੈਣੀਆਂ, ਜਿਹੜਾ ਕਾਂਗਰਸ ਦਾ ਸ਼ੁਰੂ ਤੋਂ ਕਲਚਰ ਹੈ ਔਰ ਇਹ ਕਾਂਗਰਸ ਤੇ ਅਕਾਲੀਆਂ ਨੂੰ ਸੂਟ ਕਰਦਾ, ਕਿਉਂਕਿ ਮੇਰੇ ਤੋਂ ਪਹਿਲਾਂ ਜਿਵੇਂ ਜੌੜੇ ਮਾਜਰਾ ਸਾਹਿਬ ਨੇ ਦੱਸਿਆ, ਇਹ ਲੋਕ ਸ਼ਰਾਬਾਂ ਵੰਡ ਕੇ, ਪੈਸਾ ਵੰਡ ਕੇ ਵੋਟਾਂ ਲੈ ਕੇ ਔਰ ਇਹਨਾਂ ਨੇ ਫਿਰ ਮੁੜ ਕੇ 5 ਸਾਲ ਸ਼ਕਲ ਨਹੀਂ ਦਿਖਾਣੀ ਹੁੰਦੀ, ਇਹਨਾਂ ਨੇ ਲੱਭਣਾ ਨਹੀਂ ਹੁੰਦਾ। ਇਸ ਪਿੱਛੇ ਇਹਨਾਂ ਦੇ ਪ੍ਰੈਸ਼ਰ ਟੈਕਟਿਕਸ ਨੇ, ਚੋਣ ਦੇ ਟੈਕਟਿਕਸ ਨੇ। ਪਰ ਅਸੀਂ 1 ਰੁਪਈਆ ਨਾ ਸ਼ਰਾਬ ਵੰਡਣੀ ਹੈ, ਨਾ 1 ਰੁਪਈਆ ਸਾਡੇ ਕੋਲ ਵੰਡਣ ਨੂੰ ਹੈਗਾ। ਅਸੀਂ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਕੇ ਖਾਣ ਵਾਲੇ ਇਨਸਾਨ ਹੈ। ਅਸੀਂ ਸਮਾਜ ਦਾ ਸੁਧਾਰ ਕਰਕੇ, ਚੰਗੇ ਸਕੂਲ ਕਾਲਜ ਬਣਾ ਕੇ, ਚੰਗੇ ਹਸਪਤਾਲ ਮੁਹੱਲਾ ਕਲੀਨਿਕ ਬਣਾ ਕੇ, ਅਸੀਂ ਚੰਗਾ ਔਰ ਰੁਜ਼ਗਾਰ ਦੇ ਕੇ, ਫ੍ਰੀ ਬਿਜਲੀ ਦੇ ਕੇ, ਸਾਫ਼ ਪਾਣੀ ਦੇ ਕੇ, ਅਸੀਂ ਇਹ ਪ੍ਰੋਮਿਸਸ ਕਰਕੇ ਕੰਮ ਕਰ ਵੀ ਰਹੇ ਹਾਂ, ਅੱਗੇ ਵੀ ਕਰਾਂਗੇ। ਇਹਦੇ ਆਧਾਰ ਤੇ ਅਸੀਂ ਇਲੈਕਸ਼ਨ ਲੜਨੀ ਹੈ। ਸਾਡੇ ਆ ਜਿਹੜੇ ਸ਼ਰਾਬਾਂ ਵੰਡਣ ਵਾਲਾ ਕਲਚਰ ਹੈ, ਆਮ ਆਦਮੀ ਪਾਰਟੀ 'ਚ ਹੈ। ਦੇਖੋ, ਇਹਨਾਂ ਨੇ, ਮੈਂ ਪਹਿਲਾਂ ਦੱਸਦਾ, ਐਡਾ ਬੜਾ ਜ਼ਖੀਰਾ ਇਹਨਾਂ ਨੇ ਸਾਂਭ ਕੇ ਰੱਖਿਆ ਹੋਇਆ ਜਾਲੀ ਸ਼ਰਾਬ ਦਾ। ਮੈਂ ਤਾਂ ਮੀਡੀਆ ਦੇ ਮਾਧਿਅਮ ਦੇ ਰਾਹੀਂ ਇਹ ਬੇਨਤੀ ਕਰਦਾ, ਬਿਲਕੁਲ ਨਾ ਸ਼ਰਾਬ ਪੀਓ ਇਹਨਾਂ ਦੀ ਵੰਡੀ ਹੋਈ। ਪਤਾ ਨਹੀਂ ਪਿਛਲੇ ਜਦੋਂ ਕਾਂਗਰਸ ਦੀ ਸਰਕਾਰ ਸੀ, ਉਹਦੇ ਵਿੱਚ 350 ਤੋਂ ਵੱਧ ਮੌਤਾਂ ਪੰਜਾਬ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੋਈਆਂ ਸੀ ਔਰ ਉਹੀ ਸ਼ਰਾਬ ਅੱਜ ਲੋਕਾਂ 'ਚ ਵੰਡਣ ਲੱਗੇ ਹੋਏ ਨੇ। ਇਹਨਾਂ ਨੂੰ ਪਤਾ ਸੀ ਕਿ ਨਜਾਇਜ਼ ਸ਼ਰਾਬ ਦੀਆਂ ਫੈਕਟਰੀਆਂ ਚਲਾ ਕੇ ਸਟਾਕ ਇਕੱਠਾ ਕਰ ਲਓ, ਤਾਂ ਜੋ ਜਦੋਂ ਵੀ ਸਾਡੀਆਂ ਇਲੈਕਸ਼ਨਾਂ ਆਉਣਗੀਆਂ ਫਿਰ ਇਹ ਜ਼ਹਿਰੀਲੀ ਸ਼ਰਾਬ, 2 ਨੰਬਰ ਦੀ ਸ਼ਰਾਬ ਵੰਡ ਕੇ ਅਸੀਂ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਅਸੀਂ ਵੋਟਾਂ ਲੈ ਸਕੀਏ। ਪੁੱਛ ਕੇ ਦੇਖੋ ਉਹਨਾਂ ਪਰਿਵਾਰਾਂ ਨੂੰ, ਉਹਨਾਂ ਮਾਤਾਵਾਂ ਤੇ ਭੈਣਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਸੁਹਾਗ ਉੱਜੜ ਗਏ, ਜਿਨ੍ਹਾਂ ਦੇ ਪੁੱਤ ਜਹਾਨ ਛੱਡ ਗਏ। ਆ ਜਿਹੜੇ ਹੁਣ ਵੀ ਸ਼ਰਾਬ ਵੰਡਦੇ ਨੇ ਔਰ ਜਿਹੜੇ ਪੀਂਦੇ ਨੇ, ਉਹਨਾਂ ਦੇ ਘਰੇ ਜਾ ਕੇ ਪੁੱਛ ਕੇ ਦੇਖੋ, ਉਹਨਾਂ ਦੀਆਂ ਮਾਵਾਂ, ਉਹਨਾਂ ਦੀਆਂ ਭੈਣਾਂ, ਉਹਨਾਂ ਦੇ ਬੱਚੇ ਕਿੰਨੇ ਤੰਗ ਹੁੰਦੇ ਨੇ, ਕਿੰਨੇ ਪਰੇਸ਼ਾਨ ਹੁੰਦੇ ਨੇ। ਸੋ ਚੰਗੀ ਰਾਜਨੀਤੀ ਕਰੀਏ, ਸਾਫ਼ ਸੁਥਰੀ ਰਾਜਨੀਤੀ ਕਰੀਏ, ਸ਼ੋਭਾ ਦਿੰਦੀ ਹੈ। ਹੁਣ ਇਹ ਰਾਜਨੀਤੀ ਤੇ ਨਹੀਂ, ਇਹ ਹੁਣ ਸਾਜ਼ਿਸ਼ਾਂ ਤੇ ਉਤਰੇ ਹੋਏ ਨੇ। ਇਹ ਬਦਨਾਮੀ ਕਰਨ ਨੂੰ ਫਿਰਦੇ ਨੇ, ਜਦ ਕਿ ਇਹਨਾਂ ਨੂੰ ਆਪ ਨਹੀਂ ਪਤਾ ਜਿਹੜਾ ਖੱਡਾ ਇਹ ਕਿਸੇ ਹੋਰ ਲਈ ਪੱਟ ਰਹੇ ਨੇ, ਉਹ ਖੱਡੇ 'ਚ ਇਹ ਆਪ ਹੀ ਗਿਰਨ ਜਾ ਰਹੇ ਨੇ।
ਇਸ ਦੇ ਨਾਲ ਹੀ ਚੋਣ ਮੀਟਿੰਗ ਕਰ ਰਹੇ ਮਾਛੀਵਾੜਾ ਸਾਹਿਬ ਤੋਂ ਕਾਂਗਰਸੀ ਕੌਂਸਲਰ ਪਰਮਜੀਤ ਸਿੰਘ ਹੋਰਾਂ ਨੇ ਕਿਹਾ ਕਿ ਕਿਸੇ ਨੇ ਵੀ ਨਸ਼ਾ ਜਾਂ ਸ਼ਰਾਬ ਨਹੀਂ ਵੰਡੀ, ਸਾਰੇ ਦੋਸ਼ ਬੇਬੁਨਿਆਦ ਹਨ। ਕਾਂਗਰਸ ਨੂੰ ਐਵੇਂ ਹੀ ਵਿਰੋਧੀਆਂ ਵੱਲੋਂ ਬਦਨਾਮ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ।
ਇਹਦੇ ਬਾਰੇ ਮੈਨੂੰ ਨਹੀਂ ਪਤਾ ਹੈ ਵੀ ਬੰਦਾ ਜਿਹੜਾ ਇਲਜ਼ਾਮ ਲਾ ਰਿਹਾ ਵੀ ਕਿਉਂ ਲਾ ਰਿਹਾ, ਕਿਉਂਕਿ ਅਸੀਂ ਨਾ ਦਾਰੂ ਵੰਡੀ ਆ, ਨਾ ਸਾਡਾ ਕੈਂਡੀਡੇਟ ਇਸ ਹੱਕ 'ਚ ਆ ਦਾਰੂ ਵੰਡਣ ਦੇ। ਹੁਣ ਉਹ ਬੰਦਾ ਪਤਾ ਨਹੀਂ ਕਿਉਂ ਵੀ ਜਾਂ ਬਦਨਾਮ ਕਰਨ ਦੀ ਖਾਤਰ ਸਾਨੂੰ ਮਤਲਬ ਸਾਡਾ ਨਾਂ ਯੂਜ਼ ਕਰ ਰਿਹਾ। ਅਤੇ ਅਸੀਂ ਕੋਈ ਇੱਦਾਂ ਮਤਲਬ ਦਾਰੂ ਵਾਲਾ ਕੰਮ ਵੰਡ ਵੰਡਾਈ ਵਾਲਾ ਕੋਈ ਨਹੀਂ ਕੀਤਾ।
ਇਸ ਮੌਕੇ ਕਾਂਗਰਸੀ ਕੌਂਸਲਰ ਪਰਮਜੀਤ ਸਿੰਘ ਹੋਰਾਂ ਵੱਲੋਂ ਕਾਂਗਰਸ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ। ਉਹਨਾਂ ਨੇ ਕਿਹਾ ਕਿ ਕਾਂਗਰਸ ਨੂੰ ਐਵੇਂ ਹੀ ਬਦਨਾਮ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ, ਜਿਸ ਤੇ ਵਿਰੋਧੀ ਲੀਡਰਾਂ ਦਾ ਕਹਿਣਾ ਹੈ ਕਿ ਚੋਣ ਕਮਿਸ਼ਨ ਨੂੰ ਇਸ ਦੀ ਸ਼ਿਕਾਇਤ ਕੀਤੀ ਜਾਵੇਗੀ ਤੇ ਇਸ ਦੇ ਨਾਲ ਹੀ ਜਾਂਚ ਕਰਵਾਵਾਂਗੇ। ਉੱਥੇ ਹੀ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਲੋਕ ਇਹਨਾਂ ਸ਼ਰਾਬੀ ਬੰਦਿਆਂ ਨੂੰ ਅਤੇ ਸ਼ਰਾਬ ਵੰਡਣ ਵਾਲਿਆਂ ਨੂੰ ਲਾਹਨਤਾਂ ਪਾ ਰਹੇ ਨੇ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਸਿੰਘ ਢਿੱਲੋਂ ਦੀ ਰਿਪੋਰਟ।